ਕੇ ਹੈ ਜਿਸ ਜਗ੍ਹਾ ਸੇ ਜਾਣਾ ਜੇ ਵਹੀ ਹੈ। ਮਹਾਰਾਜ ਕਹਿੰਦੇ, ਕੱਲ ਨੂੰ ਮੈਂ ਆਪਣਾ ਸਰਬੰਸ ਲੁਟਾ ਕੇ ਜਿਹੜੀ ਜਗ੍ਹਾ ਤੋਂ ਜਾਊਂਗਾ ਨਾ, ਇਹ ਉਹੀ ਜਗ੍ਹਾ ਜਿੱਥੇ ਆਪਾਂ ਚੱਲੇ ਹਾਂ। ਜਿਸ ਜਾ ਪੇ ਹੈ ਬੱਚੋਂ ਕੋ ਕਟਾਨਾ ਜੇ ਵਹੀ ਹੈ, ਮੱਟੀ ਕਹੇ ਦੇਤੀ ਹੈ ਠਿਕਾਣਾ ਜੇ ਵਹੀ ਹੈ। ਪਾਤਸ਼ਾਹ ਕਹਿੰਦੇ, ਮੇਰੇ ਦੋ ਸਾਹਿਬਜ਼ਾਦੇ ਮੇਰੇ ਸਰਬੰਸ ਦੇ ਵਿੱਚੋਂ ਅਜੇ ਦੋ ਬਾਕੀ ਨੇ, ਤੇ ਕੱਲ ਨੂੰ ਜਿਹੜੀ ਜਗ੍ਹਾ ਤੇ ਮੈਂ ਇਹਨਾਂ ਨੂੰ ਵੀ ਜੰਗ ਦੇ ਵਿੱਚ ਭੇਟ ਕਰਾਂਗਾ, ਇਹ ਉਹੀ ਟਿਕਾਣਾ ਚਮਕੌਰ ਸਾਹਿਬ ਜਿੱਥੇ ਆਪਾਂ ਆ ਰਹੇ ਹਾਂ। ਮਿੱਟੀ ਕਹੇ ਦੇਤੀ ਹੈ ਠਿਕਾਣਾ ਜੇ ਵਹੀ ਹੈ। ਸਾਹਿਬ ਕਹਿੰਦੇ, ਮੈਨੂੰ ਨਾ ਮਿੱਟੀ ਕਹਿ ਰਹੀ ਆ ਕਿ ਇਹੋ ਹੀ ਜਗ੍ਹਾ ਸਾਹਿਬ ਜੀ ਸੱਚੇ ਪਾਤਸ਼ਾਹ ਜਿੱਥੇ ਤੁਸੀਂ ਆਉਣਾ ਸੀ, ਮੈਂ ਉਹੀ ਹਾਂ। ਇੱਕ ਮੋਰਚੇ ਮੈਂ ਫਿਰ ਬੂਹੀ ਸਰਕਾਰ ਦਰ ਆਏ, ਜਾਂ ਪਹੁੰਚੇ ਅਕਾਲੀ ਬੂਹੀ ਸਤਿਗੁਰ ਜਿੱਧਰ ਆਏ। ਕਹਿੰਦੇ ਹੁਣ ਸਾਹਿਬ ਗੜ੍ਹੀ ਦੇ ਵਿੱਚ ਪ੍ਰਵੇਸ਼ ਕਰ ਗਏ ਨੇ ਚਮਕੌਰ ਗੜ੍ਹੀ ਦੇ, ਤੇ ਮੋਰਚੇ ਵੇਖ ਰਹੇ ਆ ਉੱਪਰ, ਕਿੱਥੋਂ ਤੀਰ ਚਲਾਉਣੇ ਆ, ਕਿੱਥੋਂ ਗੋਲੀ ਚੱਲੇਗੀ, ਕਿਹੜੇ ਪਾਸਿਓਂ ਫੌਜ ਚੜ੍ਹ ਸਕਦੀ ਹੈ, ਸਾਰਾ ਉਹ ਮੌਕਾ ਵੇਖ ਰਹੇ ਨੇ ਬਾਦਸ਼ਾਹ ਚਮਕੌਰ ਗੜ੍ਹੀ ਦੇ। ਇੱਕ ਮੋਰਚੇ ਮੈਂ ਫਿਰ ਬੂਹੀ ਸਰਕਾਰ ਦਰ ਆਏ। ਪਾਤਸ਼ਾਹ ਨਾ ਉੱਪਰਲੀ ਮੰਜ਼ਲ ਤੇ ਜਾ ਕੇ ਜਿਹੜੀ ਬੁਰਜੀ ਸੀ ਗੜ੍ਹੀ ਦੀ, ਉਹ ਮੋਰਚੇ ਨੂੰ ਠੋਕਰ ਕੇ ਵੇਖ ਰਹੇ ਤੀਰ ਦੀ ਨੋਕ ਨਾਲ। ਜਾ ਪਹੁੰਚੇ ਅਕਾਲੀ ਬੂਹੀ ਸਤਿਗੁਰ ਜਿੱਧਰ ਆਏ, ਤੇ ਮਗਰੇ ਹੀ ਪਾਤਸ਼ਾਹ ਦੇ ਹਜ਼ੂਰੀ ਸਿੰਘ ਸੇਵਕ ਅਜੀਤ ਸਿੰਘ, ਜੁਝਾਰ ਸਿੰਘ, ਦਇਆ ਸਿੰਘ, ਮਾਹਰ ਸਿੰਘ ਹੁਣੀ, ਉਹ ਵੀ ਮਗਰੇ ਚੜ੍ਹ ਕੇ ਉੱਪਰਲੀ ਛੱਤ ਤੇ ਪਾਤਸ਼ਾਹ ਕੋਲ ਪਹੁੰਚ ਗਏ। ਜਬ ਕਿਲੇ ਮੈਂ ਜਾ ਉਤਰੀ ਥੀ ਸਤਿਗੁਰ ਕੀ ਸਵਾਰੀ, ਵਾਹਿਗੁਰੂ ਕੀ ਫਤਿਹ ਦਲੇਰੋਂ ਨੇ ਪੁਕਾਰੀ। ਜਦੋਂ ਸੱਚੇ ਪਾਤਸ਼ਾਹ ਚਮਕੌਰ ਗੜ੍ਹੀ ਚ ਉਤਰੇ, ਜਬ ਕਿਲੇ ਮੈਂ ਜਾ ਉਤਰੀ ਥੀ ਸਤਿਗੁਰ ਕੀ ਸਵਾਰੀ, ਸਵਾਰੀ ਮਤਲਬ ਮਹਾਰਾਜ ਦਾ ਘੋੜਾ ਜਦੋਂ ਗੜ੍ਹੀ 'ਚ ਉਤਰ ਗਿਆ, ਪਾਤਸ਼ਾਹ ਉੱਪਰਲੀ ਮੰਜ਼ਿਲ ਤੇ ਚਲੇ ਗਏ ਗੜ੍ਹੀ 'ਚ, ਨਾਲ ਸਿੰਘ ਵੀ ਚੜ੍ਹ ਗਏ, ਤੇ ਜਾ ਕੇ ਪਾਤਸ਼ਾਹ ਨੇ ਪੂਰਾ ਏਰੀਆ ਚਾਰੇ ਪਾਸੇ ਨਜ਼ਰ ਮਾਰ ਕੇ ਫਿਰ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਵਾਹਿਗੁਰੂ ਕੀ ਫਤਿਹ ਦਲੇਰੋਂ ਨੇ ਪੁਕਾਰੀ। ਦਲੇਰਾਂ ਨੇ ਫਿਰ ਉੱਥੇ ਅਕਾਲ ਅਕਾਲ ਜੈਕਾਰੇ ਗਜਾਏ ਤੇ ਫਤਿਹ ਗਜਾਏ। ਬਹੁ ਹਮ ਹਮਾ ਸ਼ੇਰੋਂ ਕਾ ਉਹ ਆਵਾਜ਼ ਥੀ ਭਾਰੀ, ਥਰਾ ਗਿਆ ਚਮਕੌਰ ਹੁਆ ਜਲ।
ਜਲਜ਼ਲਾ ਤਾਰੀ, ਉਹ ਹਮ ਹਮਾ ਸ਼ੇਰੋਂ ਕਾ। ਇੱਕ ਸ਼ੇਰ ਜੰਗਲ 'ਚ ਆ ਜੇ ਨਾ, ਜਿੱਥੇ ਮਿਰਗ ਮੁਰਗ ਜੇ ਦੌੜ ਜਾਂਦੇ ਆ, ਉੱਥੇ ਉਹਦੀ ਦਹਾੜ ਸੁਣ ਕੇ ਰੁੱਖਾਂ ਬਿਰਖਾਂ ਤੋਂ ਪੰਛੀ ਵੀ ਉੱਠ ਜਾਂਦੇ ਨੇ। ਤੇ ਜਿੱਥੇ ਫੌਜ ਹੀ ਸ਼ੇਰਾਂ ਦੀ ਆ ਗਈ, ਉੱਥੇ ਕੀ ਮੌਕਾ ਬਣਿਆ ਹੋਵੇਗਾ, ਇਹ ਦੇਖੋ। ਜਿੱਥੇ ਸਾਰੇ ਹੀ ਇੱਕ ਸੇ ਬੜ੍ਹਕਰ ਏਕ ਨੇ, ਦਇਆ ਸਿੰਘ, ਹਿੰਮਤ ਸਿੰਘ, ਮਾਨ ਸਿੰਘ ਵਰਗੇ ਜੰਗੀ ਜਰਨੈਲ, ਅਜੀਤ ਸਿੰਘ ਵਰਗੇ ਸ਼ਾਹੀ ਸਰਦਾਰ, ਜਿੱਥੇ ਫੌਜ ਹੀ ਸ਼ੇਰਾਂ ਦੀ ਆ ਗਈ, ਕਿਹੋ ਜਿਹਾ ਨਜ਼ਾਰਾ ਹੋਵੇਗਾ ਸਾਧ ਸੰਗਤ। ਕਹਿੰਦੇ ਉਹ ਹਮ ਹਮਾ ਸ਼ੇਰੋਂ ਕਾ ਹੁਆ ਜਲਜਲਾ ਪਾ। ਤੇ ਜਦੋਂ ਅਕਾਲ ਅਕਾਲ ਗਜਾਈ ਨਾ, ਕਹਿੰਦੇ ਇੱਕ ਵਾਰੀ ਗੜ੍ਹੀ ਕੰਬ ਗਈ, ਥਰਰਾ ਗਿਆ ਚਮਕੌਰ, ਪੂਰਾ ਚਮਕੌਰ ਦਾ ਇਲਾਕਾ ਹੀ ਕੰਬ ਗਿਆ। ਹੁਆ ਜਲਜਲਾ ਤਾਰੀ, ਤੇ ਜਲਜਲਾ ਹੁੰਦਾ ਕਹਿੰਦੇ ਭੁਚਾਲ, ਜਿਵੇਂ ਭੁਚਾਲ ਆਉਂਦਾ ਨਾ, ਹਿੱਲ ਜਾਂਦਾ ਸਭ ਕੁਝ, ਘਰ-ਬਾਰ ਛੱਡ ਕੇ ਮੈਦਾਨ 'ਚ ਭੱਜਣ ਲੱਗ ਜਾਂਦੇ ਵੀ ਬਾਹਰ ਨਿਕਲ ਜਾਓ ਤੇ ਵਿੱਚੇ ਹੀ ਨਾ ਦੱਬੇ ਜਾਈਏ। ਕਹਿੰਦੇ ਇਉਂ ਇੱਕ ਵਾਰੀ ਚਮਕੌਰ ਦੀ ਜਗ੍ਹਾ ਕੰਬ ਗਈ ਸਾਰੀ। ਸ਼ਕਤੇ ਮੈਂ ਖੁਦਾਈ ਥੀ ਤੋ ਹੈਰਤ ਮੇ ਜਹਾਂ ਥਾ, ਨਾਰਾ ਸੇ ਹੁਆ ਚਰਖ ਭੀ ਸਾਕਨ ਜੈ ਗੁਮਾ ਥਾ। ਸ਼ਕਤੇ ਮੈਂ ਖੁਦਾਈ ਥੀ, ਸ਼ਕਤਾ ਹੁੰਦਾ ਸਨਾਟਾ, ਚੁੱਪ ਸ਼ਾਹ। ਕਹਿੰਦੇ ਇਲਾਕੇ 'ਚ ਨਾ ਜਿਵੇਂ ਕਰਫਿਊ ਲੱਗਿਆ ਹੁੰਦਾ, ਐਮਰਜੈਂਸੀ, ਏਦਾਂ ਸਾਰਾ ਇਲਾਕਾ ਚਮਕੌਰ ਸਾਹਿਬ ਦਾ ਉਹ ਸਨਾਟਾ ਛਾ, ਉਹ ਸਨਾਟਾ ਛਾ। ਚਲੋ ਬਸ ਵਿਸ਼ਰਾਮ। ਕਹਿੰਦੇ ਸਨਾਟਾ ਛਾ ਗਿਆ ਚਮਕੌਰ ਸਾਹਿਬ ਦੇ ਆਸੇ ਪਾਸੇ। ਸ਼ਕਤੇ ਮੈਂ ਖੁਦਾਈ ਥੀ ਤੋ ਹੈਰਤ ਮੈਂ ਜਹਾਂ ਥਾ। ਤੇ ਦੁਨੀਆ ਹੈਰਾਨੀ 'ਚ ਸੀ ਵੀ ਅੱਜ ਪਤਾ ਨਹੀਂ ਕੀ ਬਣੇਗਾ। ਅੱਜ ਕਲਗੀਧਰ ਦੇ ਮਗਰ ਫੌਜ ਚੜ੍ਹੀ ਆ, ਬਸ ਹੁਣ ਰੱਬ ਹੀ ਰਾਖਾ ਸਾਰਿਆਂ ਦਾ। ਸਾਰੀ ਦੁਨੀਆ ਹੈਰਤ ਹੈਰਾਨੀ ਦੇ ਵਿੱਚ ਸੀ। ਨਾਰਾ ਸੇ ਹੁਆ ਚਰਖ ਵੀ ਸਾਕਨ ਜੇ ਗੁਮਾ ਥਾ। ਕਹਿੰਦੇ ਨਾ ਜਦੋਂ ਅਕਾਲ ਅਕਾਲ ਦਾ ਨਾਰਾ ਗਜਾਇਆ, ਕਹਿੰਦੇ ਅਸਮਾਨ ਵੀ ਗੂੰਜ ਉੱਠੇ। ਸਾਕਨ ਜੇ ਗੁਮਾ ਥਾ। ਤੇ ਇਸੇ ਤਰ੍ਹਾਂ ਜਿਹੜਾ ਸਿੰਘਾਂ ਦਾ ਸੁਭਾਅ, ਚੜ੍ਹਦੀ ਕਲਾ ਦੀ ਜੈਕਾਰ ਦੀ ਧੁਨੀ, ਇੱਥੇ ਫਿਰ ਖਾਲਸੇ ਨੇ ਆ ਕੇ ਅਕਾਲ ਅਕਾਲ ਕਰਕੇ ਗਜਾਈ। ਖੇਮੇ ਕੀ ਉਸਤਾਦ ਬੂਹੀ ਉੱਠ ਕੇ ਕਿਸੀ ਨੇ, ਖੋਲੀ ਕਮਰ ਆਰਾਮ ਕੋ ਹਰ ਏਕ ਜ਼ਰੀ ਨੇ। ਰਹਿਰਾਸ ਕਾ ਦੀਵਾਨ ਸਜਾਇਆ ਗੁਰੂ ਜੀ ਨੇ, ਮਿਲ ਜੁਲ ਕੇ ਸ਼ਰੇ ਸ਼ਾਮ ਭਜਨ ਗਾਏ ਸਭੀ ਨੇ। ਲਓ ਜੀ, ਆਸਾ ਦੀ ਵਾਰ ਤਾਂ ਲਾਈ ਸਰਸਾ ਨਦੀ ਤੇ, ਤੇ ਹੁਣ ਰਹਿਰਾਸ ਕਰਨੀ ਆ ਆਪਾਂ ਚਮਕੌਰ ਗੜ੍ਹੀ 'ਚ। ਖੇਮੇ ਕੀਏ ਉਸਤਾਦ ਭੂਹੀ ਉੱਠ ਕੇ ਕਿਸੇ ਨੇ। ਖੇਮੇ ਹੁੰਦਾ ਬਈ ਨਾ ਕਮਰ ਕਸੇ ਖੋਲ ਕੇ ਹਜੂਰੀਏ ਚਾਦਰਾਂ ਲਾ ਕੇ ਜਿੱਥੇ ਪਾਤਸ਼ਾਹ ਨੇ ਆਸਣ ਲਾਉਣਾ ਸੀ, ਐਨ ਉਹਦਾ ਖੇਮਾ ਜਿਹਾ ਬਣਾਤਾ ਪਾਤਸ਼ਾਹ ਦੇ ਤਖਤ ਵਾਲੀ ਜਗ੍ਹਾ। ਗੜ੍ਹੀ ਦੇ ਉੱਪਰਲੇ ਬੁਰਜ ਤੇ ਕਲਗੀਧਰ ਸਿੰਘ ਸਾਹਿਬ ਦਾ ਸਿੰਘਾਂ ਨੇ ਨਾ ਆਸਣ ਤਿਆਰ ਕਰਤਾ। ਕਮਰ ਕਸੇ ਦੀਆਂ ਚਾਦਰਾਂ ਜੋ ਵੀ ਕਿਸੇ ਕੋਲ ਸੀ ਲਾ ਕੇ ਸਾਹਿਬ ਦਾ ਦਰਬਾਰ ਬਣਾਤਾ। ਖੋਲੀ ਕਮਰ ਆਰਾਮ ਕੋ ਹਰ ਏਕ ਜ਼ਰੀ ਨੇ, ਤੇ ਹਰ ਇੱਕ ਸ਼ੇਰ ਦਿਲ ਮਰਦ ਸੂਰਮੇ ਨੇ ਉੱਥੇ ਫਿਰ ਦਸ ਮਿੰਟ ਆਪਣੀ ਕਮਰ ਖੋਲੀ ਕਿ ਕਮਰ ਕੱਸ ਕੇ ਹੁਣ ਕੱਲ੍ਹ ਦੀ ਜੰਗ ਚ ਉਤਰਾਂਗੇ। ਰਹਿਰਾਸ ਦਾ ਵੇਲਾ ਹੋ ਗਿਆ, ਕਮਰ ਕਸੇ ਦੁਬਾਰੇ ਕੱਸ ਲਏ ਜਵਾਨਾਂ ਨੇ ਖੋਲ ਕੇ, ਸ਼ਸਤਰ ਵਸਤਰ ਜਿਹੜਾ ਕੋਈ ਵਿੰਗਾ ਟੇਢਾ ਹੋਇਆ ਸੀ ਉਹ ਵੀ ਸਾਰੇ ਸੁੱਧ ਕਰ ਲਏ। ਰਹਿਰਾਸ ਕਾ ਦੀਵਾਨ ਸਜਾਇਆ ਗੁਰੂ ਜੀ ਨੇ, ਮਿਲ ਜੁਲ ਕੇ ਸ਼ਰੇ ਸ਼ਾਮ ਭਜਨ ਗਾਏ ਸਭੀ ਨੇ। ਹੁਣ ਰਹਿਰਾਸ ਦਾ ਵੇਲਾ ਹੋ ਗਿਆ, ਇੰਨੇ ਨੂੰ ਚਮਕੌਰ ਗੜ੍ਹੀ ਚ ਪੜਾਅ ਵੀ ਹੋ ਗਿਆ। ਫਿਰ ਸ਼ਲੋਕ ਮਹੱਲਾ ਪਹਿਲਾ। ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ, ਧੰਨ ਲਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਮਹੱਲਾ ਪਹਿਲਾ। ਆਪੇ ਪੱਟੀ ਕਲਮ ਆਪ ਉੱਪਰ ਲਿਖ ਭੇਤੂ, ਏਕੋ ਕਹੀਆ ਨਾਨਕਾ ਦੂਜਾ ਕਾਹੇ ਕੋ। ਦੂਜਾ ਕਾਹੇ ਸਿਮਰੀਐ ਜੰਮੈ ਤਾਂ ਮਰ ਜਾਏ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਹਿਆ ਸਮਾਏ। ਅੱਗੇ ਹਰ ਜੁਗ ਜੁਗ ਰਹਿਰਾਸ ਆਰੰਭ ਹੋ ਗਈ। ਰਹਿਰਾਸ ਕਾ ਦੀਵਾਨ ਸਜਾਇਆ ਗੁਰੂ ਜੀ ਨੇ। ਸਾਧ ਸੰਗਤ ਜੀ, ਬਸ ਆਹ ਗੱਲਾਂ ਸਿੱਖਣ ਵਾਲੀਆਂ ਨੇ ਇਤਿਹਾਸ 'ਚ। ਜ਼ਿੰਦਗੀ 'ਚ ਕੈਸਾ ਵੀ ਸਮਾਂ ਹੋਵੇ, ਸਿਚੁਏਸ਼ਨ ਪੋਜੀਸ਼ਨ ਕਿੱਦਾਂ ਦੀ ਵੀ ਹੋਵੇ, ਪਰ ਪਾਤਸ਼ਾਹ ਕਹਿੰਦੇ ਸਿੱਖ ਆਪਣਾ ਨਿਤਨੇਮ ਸਾਂਭੀ ਰੱਖੇ, ਅਕਾਲ ਉਹਦੀ ਰੱਖਿਆ ਕਰਦਾ। ਹੁਣ ਗੜ੍ਹੀ ਜਾ ਕੇ ਸੰਧਿਆ ਦਾ ਸੋਦਰ ਦਾ ਦੀਵਾਨ ਚੌਂਕੀ ਸੋਦਰ ਦੀ ਪਾਤਸ਼ਾਹ ਨੇ ਸਜਾਈ ਹੈ। ਮਿਲ ਜੁਲ ਕੇ ਸ਼ਰੇ ਸ਼ਾਮ ਭਜਨ ਗਾਏ ਸਭੀ ਨੇ। ਤੇ ਫਿਰ ਉੱਥੇ ਸਿੰਘਾਂ ਨੇ ਵੀ ਚੌਂਕੜੇ ਲਾ ਲਏ, ਕੁਝ ਕੁ ਆਪਣੀਆਂ ਪੋਜੀਸ਼ਨਾਂ ਤੇ ਹੋ ਗਏ, ਕੋਈ ਤੀਰ ਕਮਾਨ ਕੋਈ ਰਾਈਫਲ ਵਾਲਾ, ਉਹ ਗੜ੍ਹੀ ਦੇ ਬੁਰਜਾਂ 'ਚ ਆਪੋ ਆਪਣੇ ਪਹਿਰੇ ਤੇ ਹੋ ਗਏ ਤੇ ਦਰਵਾਜ਼ਾ ਬੰਦ ਹੋ ਗਿਆ ਗੜ੍ਹੀ ਦਾ ਤੇ ਰਹਿਰਾਸ ਦਾ ਦਰਬਾਰ ਸਜ ਗਿਆ। ਖਾਣਾ ਕਈ ਵਕਤੋਂ ਸੇ ਮੁਯੱਸਰ ਨਾ ਥਾ ਆਇਆ, ਇਸ ਸ਼ਾਮ ਵੀ ਸ਼ੇਰੋਂ ਨੇ ਕੜਾਕਾ ਹੀ ਉਠਾਇਆ।
ਕਿਹੜੀਆਂ ਸ਼ਾਮਾਂ, ਇੱਥੇ ਤਾਂ ਕਈ ਮਹੀਨੇ ਹੋ ਗਏ ਸੀ ਖਾਧੇ ਪੀਤੇ ਨੂੰ। ਖਾਣਾ ਕਈ ਵਕਤੋਂ ਸੇ ਮੁਯੱਸਰ ਨੇ ਨਾ ਥਾ ਆਇਆ। ਕਹਿੰਦੇ ਕਿਸੇ ਦੇ ਹੱਥ ਕਿਸੇ ਦੇ ਛਕਣ ਛਕਾਉਣ ਲਈ ਕੁਝ ਖਾਣਾ ਪੀਣਾ ਨਹੀਂ ਮਿਲਿਆ। ਕਈ ਮਹੀਨਿਆਂ ਤੋਂ ਹੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਣ ਤੋਂ, ਘੇਰੇ ਤੋਂ ਲੈ ਕੇ, ਤੇ ਰਾਹ 'ਚ ਕਿਹੜਾ ਉੱਥੇ ਕੋਈ ਲੰਗਰ ਲਾਇਆ ਸੀ, ਜੰਗ ਯੁੱਧ ਲੜਦੇ ਹੀ ਪਹੁੰਚ ਗਏ। ਇਸ ਸ਼ਾਮ ਵੀ ਸ਼ੇਰੋਂ ਨੇ ਕੜਾਕਾ ਹੀ ਉਠਾਇਆ। ਧੰਨ ਸਿੰਘੋ ਸ਼ਹੀਦੋ, ਤੁਹਾਨੂੰ ਸਦਾ ਹੀ ਨਮਸਕਾਰਾਂ। ਉਹ ਕੈਸਾ ਉਹਨਾਂ ਦਾ ਸਿੰਘਾਂ ਦਾ ਇੱਕ ਦੂਜੇ ਨਾਲ ਪਿਆਰ ਮੁਹੱਬਤ ਹੋਵੇਗਾ, ਇੱਕ ਦੂਜੇ ਲਈ ਅੱਗੇ ਹੋ ਕੇ ਲੜਦੇ ਮਰਦੇ ਨੇ। ਤੇ ਇਹਦੇ ਤੋਂ ਭਾਈ ਅਕਲ ਲੈਣ ਦੀ ਲੋੜ ਆ ਇਤਿਹਾਸ ਤੋਂ। ਉਹ ਸਿੰਘ ਸੀ ਨਾ ਜਿਹੜੇ, ਉਹ ਟੰਗਾਂ ਨਹੀਂ ਸੀ ਖਿੱਚਦੇ ਇੱਕ ਦੂਜੇ ਦੀਆਂ, ਚਿੱਕੜ ਨਹੀਂ ਸੀ ਸੁੱਟਦੇ ਇੱਕ ਦੂਜੇ ਦੇ, ਉਹਦੇ ਸ਼ਾਨਾਂ ਵਧਾਉਂਦੇ ਸੀ, ਸ਼ਾਨਾਂ। ਉਹ ਕਹਿੰਦੇ ਸੀ ਤੂੰ ਰਾਜ ਕਰੀ, ਮੈਂ ਤੇਰੀ ਜਗ੍ਹਾ ਤੇ ਸ਼ਹਾਦਤ ਪਾਊਂਗਾ। ਉਹ ਸਿੰਘ ਸੀ ਜਿਨ੍ਹਾਂ ਦਾ ਇਤਿਹਾਸ ਬਣਿਆ। ਪਾਤਸ਼ਾਹ ਐਡੇ ਮਿਹਰਬਾਨ ਗਰੀਬ ਨਵਾਜ਼, ਕਹਿੰਦੇ ਇਹ ਸ਼ਾਮ ਵੀ ਰਹਿ ਰਸਤਾ ਫੜ ਲਈ, ਪਰ ਕੜਾਕਾ ਹੀ ਉਠਾਇਆ, ਲੰਗਰ ਫਿਰ ਵੀ ਮਸਤ ਹੀ ਰਿਹਾ। ਕੁਛ ਲੇਟ ਗਏ ਖਾਕ ਪੇ ਜੀ ਪੋਸ਼ ਵਿਛਾ ਕਰ, ਪਹਿਰਾ ਲਗੇ ਦੇਨੇ ਕਈ ਤਲਵਾਰ ਉਠਾ ਕਰ। ਜੀ ਪੋਸ਼ ਹੁੰਦੀ ਆ ਘੋੜੇ ਦੀ ਕਾਠੀ, ਤੇ ਉਹ ਵੀ ਸਰਸਾ 'ਚ ਧੋ ਕੇ ਲਿਆਂਦੀ ਆ ਗਿੱਲੀ। ਮੰਮੀ ਕੋਲੇ ਜਾ ਕੇ ਸੌਣਾ ਬਹੁਤ ਔਖਾ ਹੈ, ਸੌਖਾ ਹੈ, ਪਰ ਜਦੋਂ ਉੱਤੋਂ ਮੀਂਹ ਪੈਂਦਾ ਹੋਵੇ ਤੇ ਥੱਲਿਓਂ ਗੋਡੇ ਗੋਡੇ ਪਾਣੀ ਹੋਵੇ ਤੇ ਘੋੜੇ ਦੀ ਕਾਠੀ ਵਸਾ ਕੇ ਸੌਣਾ ਭਾਈ, ਉਹ ਨਜ਼ਾਰਾ ਦਲ ਚ ਆ ਕੇ ਪਤਾ ਲੱਗਦਾ। ਇਸ ਕਰਕੇ ਇਹ ਚੀਜ਼ ਵੀ ਐਕਸਪੈਰੀਮੈਂਟ ਕਰਨਾ ਚਾਹੀਦਾ ਜ਼ਿੰਦਗੀ 'ਚ। ਕੁਛ ਲੇਟ ਗਏ ਖਾਕ ਪੇ ਜੀ ਪੋਸ਼ ਵਿਛਾ ਕਰ, ਘੋੜੇ ਦੀ ਕਾਠੀ ਦੇ ਕੰਬਲ ਲਾ ਲਏ, ਵਿਛਾ ਲਏ, ਕਾਠੀ ਦਾ ਹੀ ਸਰਾਣਾ ਲਾ ਲਿਆ ਤੇ ਦਸ ਮਿੰਟ ਮੀਰ ਢਮਕਾ ਵੀ ਲਾ ਲਿਆ ਉਹਨਾਂ ਸਰਦਾਰਾਂ ਨੇ। ਪਹਿਰਾ ਲੱਗੇ ਦੇਨੇ ਕਈ ਤਲਵਾਰ ਉਠਾ ਕਰ, ਤੇ ਕਈ ਕਹਿੰਦੇ ਸਾਨੂੰ ਨੀਂਦ ਨਹੀਂ ਆਉਂਦੀ, ਤੁਸੀਂ ਆਰਾਮ ਕਰੋ, ਅਸੀਂ ਖੜੇ ਆ ਪਹਿਰੇ ਤੇ। ਉਹ ਸੀਗੇ ਬਾਬੇ ਮਦਨ ਸਿੰਘ, ਕੋਠਾ ਸਿੰਘ, ਜੀਵਨ ਸਿੰਘ ਵਰਗੇ, ਸੰਗਤ ਸਿੰਘ ਵਰਗੇ ਜੰਗੀ ਜਰਨੈਲ, ਰੰਗਰੇਟੇ ਗੁਰੂ ਕੇ ਬੇਟੇ, ਜਿਹੜੇ ਰਹਿੰਦੇ ਸਦਾ ਲਪੇਟੇ, ਪਾਤਸ਼ਾਹ ਦੀ ਹਿੱਕ ਦੇ ਬਾਲ ਬਣ ਕੇ ਰਹੇ ਨੇ, ਤਾਂ ਹੀ ਇਹ ਰੁਤਬੇ ਮਿਲਦੇ ਆ ਭਾਈ। ਕਹਿੰਦੇ ਅਸੀਂ ਪਹਿਰਾ ਦਿੰਦੇ ਹਾਂ, ਦਰਵਾਜ਼ੇ ਤੇ ਖੜ ਗਏ ਸਾਰੀ ਰਾਤ, ਉਹ ਵੀ ਨਾਲ ਹੀ ਸੀਗੇ, ਪਰ ਕਹਿੰਦੇ ਅਸੀਂ ਪਹਿਰੇ ਤੇ, ਆਰਾਮ ਕਰੋ। ਸਭ ਫੌਜ ਬਰਾਜ ਗਈ, ਪਹਿਰਾ ਲੱਗੇ ਦੇਨੇ ਕਈ ਤਲਵਾਰ ਉਠਾ ਕਰ, ਤਲਵਾਰਾਂ ਬੇਮਿਆਨ ਕਰਕੇ ਖੜ ਗਏ।
ਗੋਬਿੰਦ ਵੀ ਸ਼ਬਦਾਸ਼ ਹੁਏ ਖੇਮਾ ਮੇ ਜਾ ਕਰ, ਦੇਖਾ ਤੋ ਵਹਾਂ ਬੈਠੇ ਹੈਂ ਗਰਦਨ ਕੋ ਝੁਕਾ ਕਰ। ਕਹਿੰਦੇ ਨਾ ਜਦੋਂ ਸਾਰੇ ਸਿੰਘ ਵੇਖ ਲਏ ਵੀ ਟਿਕ ਗਏ ਨੇ, ਆਰਾਮ ਕਰਦੇ ਨੇ, ਕਹਿੰਦੇ ਪਾਤਸ਼ਾਹ ਵੀ ਥੋੜਾ ਜਿਹਾ ਚਿਰ ਆਪਣੇ ਆਸਣ ਤੇ ਚਲੇ ਗਏ। ਸ਼ਬਬਾਸ਼ ਕਹਿੰਦੇ ਆ ਰਾਤ ਨੂੰ ਆਰਾਮ ਕਰਨ ਦਾ ਭਾਵ ਹੈ। ਖੇਮਾ ਮੇ ਜਾ ਕਰ, ਖੇਮਾ ਹੁੰਦਾ ਜਿਹੜਾ ਤੰਬੂ ਕਨਾਤ ਪਾਤਸ਼ਾਹ ਲਈ ਲਾਈ ਜਾਵੇ ਸਪੈਸ਼ਲ, ਉਹਨੂੰ ਖੇਮਾ ਕਹਿੰਦੇ ਆ। ਕਹਿੰਦੇ ਪਾਤਸ਼ਾਹ ਵੀ ਕੁਝ ਚਿਰ ਆਪਣੇ ਖੇਮੇ 'ਚ ਜਾ ਕੇ, ਆਦਿ ਗੁਰੂ ਗ੍ਰੰਥ ਸਾਹਿਬ 'ਚ ਆਉਂਦਾ, ਸਤਿਗੁਰ ਖੇਮਾ ਤਾਣਿਆ ਜੁਗ ਜੂਥ ਸਮਾਣੇ, ਅਨਭੋ ਨੇਜਾ ਨਾਮ ਟੇਕ ਜਿਤ ਭਗਤਾਂ ਗਾਣੇ। ਉਹ ਖੇਮੇ 'ਚ ਜਾ ਕੇ ਸਿੰਘਾਂ ਨੇ ਜਿਹੜਾ ਚਾਦਰਾਂ ਕਮਰ ਕਸੇ ਲਾ ਕੇ ਪਾਤਸ਼ਾਹ ਲਈ ਤਿਆਰ ਕਰਿਆ ਸੀ, ਪਾਤਸ਼ਾਹ ਵੀ ਦਸ ਮਿੰਟ ਉਹਦੇ 'ਚ ਬਹਿ ਗਏ ਜਾ। ਦੇਖਾ ਤੋ ਵਹਾਂ ਬੈਠੇ ਹੈ ਗਰਦਨ ਕੋ ਝੁਕਾ ਕਰ। ਤੇ ਜਿਹੜੇ ਪਾਤਸ਼ਾਹ ਦੇ ਭੌਰੇ ਨੇ ਉਹ ਸੌਂਦੇ ਥੋੜੀ ਆ, ਉਹਨਾਂ ਦੀ ਨਿਗਾਹ ਪਾਤਸ਼ਾਹ ਤੇ ਆ ਵੀ ਕੀ ਕਰ ਰਹੇ ਨੇ, ਕਿੱਥੇ ਨੇ। ਕਹਿੰਦੇ ਮਗਰੇ ਹੀ ਆ ਕੇ ਦੇਖਿਆ, ਲੇਟੇ ਨਹੀਂ ਪਾਤਸ਼ਾਹ, ਗਰਦਨ ਕੋ ਝੁਕਾ ਕਰ ਆਪਣੀ ਆਤਮਾ ਦੇ ਚਿੰਤਨ ਤੇ ਅਕਾਲ ਪੁਰਖ ਦੇ ਸ਼ੁਕਰ 'ਚ ਜੁੜੇ ਬੈਠੇ ਆ। ਵਾਹਿਗੁਰੂ ਵਾਹਿਗੁਰੂ ਹੈ ਮੂੰਹ ਸੇ ਨਿਕਲਦਾ, ਹੈ ਤੂੰ ਹੀ ਤੂੰ, ਹੈ ਤੂੰ ਹੀ ਤੂੰ, ਹੈ ਮੂੰਹ ਹੈ ਤੂੰ ਹੀ ਤੂੰ, ਹੈ ਤੂੰ ਹੀ ਤੂੰ, ਹੈ ਮੂੰਹ ਸੇ ਨਿਕਲਦਾ। ਨੇੜੇ ਹੋ ਕੇ ਸੁਣਿਆ ਪਾਤਸ਼ਾਹ ਦੇ ਮੂੰਹ ਚੋਂ ਵਾਹਿਗੁਰੂ ਵਾਹਿਗੁਰੂ, ਤੂੰ ਹੀ ਤੂੰ ਹੀ ਤੂੰ ਹੀ। ਅਕਾਲ ਉਸਤਤ ਪੜ੍ਹਦੇ ਹੋਣਗੇ, ਉਹਦੇ ਚ ਤੂੰ ਹੀ ਤੂੰ ਹੀ ਆਉਂਦਾ। ਜਲੇ ਹਰੀ ਥਲੇ ਹਰੀ ਉਰੇ ਹਰੀ ਬਨੇ ਹਰੀ, ਜਲਸ ਤੂੰ ਹੀ ਥਲਸ ਤੂੰ ਹੀ, ਨਾ ਦਿਸ ਤੂੰ ਹੀ ਨਾ ਦਸ ਤੂੰ ਹੀ, ਬ੍ਰਿਛਸ ਤੂੰ ਹੀ ਪਤਸ ਤੂੰ ਹੀ ਛਤਸ ਤੂੰ ਹੀ ਉਰਦਸ ਤੂੰ ਹੀ। ਫਿਰ ਕਹਿੰਦੇ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ। ਉੱਥੇ ਤੂੰ ਹੀ ਰਹਿ ਜਾਂਦਾ ਗੱਲਾਂ। ਜਦੋਂ ਮੈਂ ਮਿਟਦੀ ਆ ਫਿਰ ਅਗਲੇ ਪਾਸੇ ਤੂੰ ਦਿਸਦਾ। ਇਸ ਕਰਕੇ ਜਦੋਂ ਸਿੰਘਾਂ ਨੇ ਆ ਕੇ ਦੇਖਿਆ ਪਾਤਸ਼ਾਹ ਸਿਮਰਨ ਕਰ ਰਹੇ ਨੇ। ਜਬ ਡੇਢ ਘੜੀ ਰਾਤ ਗਈ ਜਿਕਰੇ ਖੁਦਾ ਮੇ, ਖੇਮੇ ਸੇ ਨਿਕਲ ਆ ਗਏ ਸਰਕਾਰ ਹਵਾ ਮੇ। ਜਦੋਂ ਡੇਢ ਘੜੀ ਰਾਤ ਲੰਘ ਗਈ ਨਾ, ਨਿਤਨੇਮ ਦਾ ਟਾਈਮ ਹੋ ਗਿਆ ਬਾਰਾਂ ਇੱਕ ਵਜੇ ਦਾ। ਕਹਿੰਦੇ ਜਬ ਡੇਢ ਘੜੀ ਰਾਤ ਗਈ ਜਿਕਰੇ ਖੁਦਾ ਮੇ, ਸੁੱਤਿਆਂ ਦੀ ਨਹੀਂ ਗੁਜ਼ਰੀ, ਖੁਦਾ ਦਾ ਜ਼ਿਕਰ ਕਰਦਿਆਂ, ਆਪਣੇ ਪੰਥ ਦਾ ਫਿਕਰ ਕਰਦਿਆਂ, ਪਰਮੇਸ਼ਰ ਦੀ ਬੰਦਗੀ ਕਰਦਿਆਂ ਡੇਢ ਕੁ ਘੜੀ ਪਾਤਸ਼ਾਹ ਬੈਠੇ ਨੇ ਆਸਣ ਤੇ, ਖੁਦਾ ਦਾ ਜ਼ਿਕਰ ਕਰਦਿਆਂ ਦੀ ਗੁਜ਼ਰ ਗਏ। ਖੇਮੇ ਸੇ ਨਿਕਲ ਆ ਗਏ ਸਰਕਾਰ ਹਵਾ ਮੇ। ਫਿਰ ਪਾਤਸ਼ਾਹ ਆਸਣ ਤੋਂ ਉੱਠ ਖੜੇ।
ਐਨ ਬਾਰਾਂ ਵਜੇ ਜਦੋਂ ਤਿੰਨੇ ਸੂਈਆਂ ਹੱਥ ਤਾਹਾਂ ਨੂੰ ਚੱਕ ਕੇ ਮੱਥਾ ਟੇਕਦੀਆਂ ਨੇ ਨਾ, ਬਾਦਸ਼ਾਹ ਸਾਵਧਾਨ ਹੋ ਗਏ। ਖੇਮੇ ਸੇ ਨਿਕਲ ਆ ਗਏ ਸਰਕਾਰ ਹਵਾ ਮੇ। ਹਵਾ ਬਾਹਰ ਉੱਪਰਲੀ ਮੰਜ਼ਿਲ ਨੀਲੇ ਆਕਾਸ਼ ਦੇ ਥੱਲੇ ਘੁੰਮ ਰਹੇ ਆ ਬਾਦਸ਼ਾਹ। ਕਦਮੋਂ ਸੇ ਟਹਿਲਤੇ ਥੇ ਮਗਰ ਦਿਲ ਥਾ ਦੁਆ ਮੇ, ਬੋਲੇ ਐ ਖੁਦਾਵੰਦ ਖੁਸ਼ ਹੂੰ ਤੇਰੀ ਰਜ਼ਾ ਮੇ। ਕਦਮੋਂ ਸੇ ਟਹਿਲਤੇ ਥੇ, ਹੌਲੀ ਹੌਲੀ ਘੁੰਮ ਰਹੇ ਸੀ ਛੱਤ ਦੇ ਉੱਤੇ ਹੀ। ਕਦਮੋਂ ਸੇ ਟਹਿਲਤੇ ਥੇ ਮਗਰ ਦਿਲ ਥਾ ਦੁਆ ਮੇ। ਤੇ ਦਿਲ 'ਚ ਗਾਲਾਂ ਨਹੀਂ ਕੱਢਦੇ ਕਿਸੇ ਨੂੰ ਵੀ ਆਉਣ ਦਿਓ, ਕਰਾਂਗੇ ਗੱਲ ਨਹੀਂ। ਕਹਿੰਦੇ ਜਦੋਂ ਟਾਈਮ ਆਇਆ ਉਦੋਂ ਦੱਸਾਂਗੇ। ਜ਼ਿਕਰ ਕਰ ਰਹੇ ਨੇ ਖੁਦਾ ਦਾ, ਦਿਲ ਥਾ ਦੁਆ ਮੇ, ਤੇ ਦਿਲ ਭਿੱਜਿਆ ਹੋਇਆ ਮੂਲ ਮੰਤਰ ਗੁਰ ਮੰਤਰ 'ਚ ਘੁੰਮ ਰਹੇ ਆ ਗੜ੍ਹੀ ਦੀ ਛੱਤ ਦੇ ਉੱਪਰਲੇ ਪਾਸੇ ਨੀਲੇ ਆਕਾਸ਼ ਦੇ ਥੱਲੇ। ਬੋਲੇ ਐ ਖੁਦਾਵੰਦ, ਕਹਿੰਦੇ ਹੇ ਅਕਾਲ ਪੁਰਖ, ਖੁਸ਼ ਹੂੰ ਤੇਰੀ ਰਜ਼ਾ ਮੇ, ਤੂੰ ਜੋ ਵੀ ਮੇਰੇ ਨਾਲ ਵਰਤਾ ਰਿਹਾ ਨਾ, ਮੈਨੂੰ ਉਹ ਮਿੱਠਾ ਮਿੱਠਾ ਲੱਗ ਰਿਹਾ। ਮੇਰੀ ਜ਼ਿੰਦਗੀ ਮੇਰੇ ਜੀਵਨ ਨਾਲ ਤੂੰ ਜੋ ਵੀ ਕਰ ਰਿਹਾ ਮੇਰੇ ਲਈ ਭਲਾ ਹੈ, ਮੇਰਾ ਉਹਦੇ ਵਿੱਚ ਹੀ ਕਲਿਆਣ ਹੈ, ਮੈਂ ਤੇਰੀ ਰਜ਼ਾ 'ਚ ਖੁਸ਼ ਹਾਂ। ਕਰਤਾਰ ਸੇ ਕਹਤੇ ਥੇ ਗੋਇਆ ਰੂਬਰੂ ਹੋ ਕਰ, ਕੱਲ ਜਾਊਂਗਾ ਚਮਕੌਰ ਸੇ ਮੈਂ ਸੁਰਖਰੂ ਹੋ ਕਰ। ਆਪਣੇ ਅਕਾਲ ਪੁਰਖ ਨੂੰ ਕਹਿ ਰਹੇ ਨੇ, ਕਹਿੰਦੇ ਗੋਇਆ, ਗੋਇਆ ਹੁੰਦਾ ਜਿਵੇਂ ਕਿ ਪਰਮੇਸ਼ਰ ਨੂੰ ਅਰਦਾਸ ਕਰਦਿਆਂ ਕਹਿ ਰਹੇ ਨੇ ਰੂਬਰੂ ਹੋ ਕਰ। ਰੂਬਰੂ ਹੁੰਦਾ ਜਦੋਂ ਆਪਾਂ ਸਤਿਗੁਰੂ ਦੇ ਸਾਹਮਣੇ ਆ ਕੇ ਕੋਈ ਅਰਦਾਸ ਕਰੀਏ, ਕੋਈ ਜੋਦੜੀ ਕਰੀਏ, ਉਹਨੂੰ ਕਹਿੰਦੇ ਆ ਰੂਬਰੂ ਹੋਣਾ। ਕੱਲ ਜਾਊਂਗਾ ਚਮਕੌਰ ਸੇ ਮੈਂ ਸੁਰਖਰੂ ਹੋ ਕਰ। ਬਾਦਸ਼ਾਹ ਕਹਿੰਦੇ ਨਾ ਕੱਲ ਨੂੰ ਮੈਂ ਚਮਕੌਰ ਗੜ੍ਹੀ ਚੋਂ ਸੁਰਖਰੂ ਹੋ ਕੇ ਜਾਊਂਗਾ। ਕੱਲ ਨੂੰ ਮੇਰੇ ਸਿਰੋਂ ਜਿਹੜਾ ਕਰਜ਼ਾ ਪੰਥ ਦਾ ਅੰਮ੍ਰਿਤ ਦੇ ਬਦਲੇ ਮੈਂ ਸਰਬੰਸ ਲੁਟਾਉਣ ਦੀ ਗੱਲ ਕਰੀ ਸੀ, ਕੱਲ ਨੂੰ ਮੇਰੀ ਪੂਰੀ ਹੋ ਜਾਣੀ। ਤੇ ਇਉਂ ਇੱਕ ਉਸ ਰਾਤ ਦਾ ਜ਼ਿਕਰ ਹੈ। ਬਲਦੇਵ ਸਿੰਘ ਜੀ ਖਿਮਾ ਕਰਿਓ, ਬਸ ਆਪਾਂ ਭੋਗ ਪਾ ਰਹੇ ਹਾਂ। ਹਾਂ, ਮੈਂ ਤੇਰਾ ਹੂੰ ਬੱਚੇ ਵੀ ਮੇਰੇ ਤੇਰੇ ਹੈ ਮੌਲਾ, ਥੇ ਤੇਰੇ ਹੀ ਹੈ ਤੇਰੇ ਰਹੇ ਤੇਰੇ ਹੀ ਦਾਤਾ। ਕਹਿੰਦੇ ਅਕਾਲ ਪੁਰਖ ਮੈਂ ਦਾਸ ਹਾਂ ਤੇਰਾ। ਕਿਸੇ ਨੇ ਪੁੱਛਿਆ ਕਲਗੀਧਰ ਜੀ ਤੁਸੀਂ ਕੌਣ ਹੋ? ਕਹਿੰਦੇ ਮੈਂ ਹਾਂ ਪਰਮ ਪੁਰਖ ਕੋ ਦਾਸਾ। ਕਹਿੰਦੇ ਫਿਰ ਆਹ ਮਹਿਕਮਾ, ਕਹਿੰਦੇ ਖਾਲਸਾ ਅਕਾਲ ਪੁਰਖ ਕੀ ਫੌਜ।
ਮਹਾਰਾਜ ਨੇ ਤਾਂ ਫੌਜ ਆ ਅਕਾਲ ਪੁਰਖ ਦੀ, ਉਹਦੇ ਹੁਕਮ ਤੇ ਚੱਲਦੀ ਆ। ਮੈਂ ਉਹਦਾ ਦਾਸ ਹਾਂ, ਮੈਨੂੰ ਤਾਂ ਉਹਨੇ ਆਗਿਆ ਕਰੀ ਸੀ ਵੀ ਏਦਾਂ ਦਾ ਪੰਥ ਬਣਾਉਣਾ, ਮੇਰੇ ਤੋਂ ਉਹਨੇ ਕਰਵਾ ਲਿਆ। ਮੈਂ ਉਹਦਾ ਚਾਕਰ ਹੈ, ਉਹਦਾ ਦਾਸ ਹੈ, ਇਹ ਅਕਾਲ ਪੁਰਖ ਦੀ ਫੌਜ ਹੈ। ਐਡਾ ਵੱਡਾ ਰੁਤਬਾ ਦਿੱਤਾ। ਕਹਿੰਦੇ ਮੈਂ ਤੇਰਾ ਹੂੰ ਅਕਾਲ ਪੁਰਖ, ਮੈਂ ਤੇਰਾ ਹੀ ਹਾਂ, ਤੇਰੇ ਸਿਵਾ ਮੇਰਾ ਵੀ ਕੋਈ ਨਹੀਂ ਇੱਥੇ। ਬੱਚੇ ਵੀ ਮੇਰੇ ਤੇਰੇ ਹੈ ਮੌਲਾ, ਐ ਮੌਲਾ ਇਹ ਸਾਹਿਬਜ਼ਾਦੇ ਵੀ ਤੇਰੇ ਹੀ ਸੀ, ਤੇਰੇ ਕੰਮ ਆ ਗਏ। ਥੇ ਤੇਰੇ ਹੀ ਹੈ ਤੇਰੇ, ਪਹਿਲਾਂ ਤੇਰੇ ਸੀ। ਅਨੰਦਪੁਰ 'ਚ ਜਦੋਂ ਬਾਗੀਆਂ ਪਾਉਂਦੇ ਸੀ ਘੋੜਿਆਂ ਤੇ ਚੜ੍ਹ ਕੇ, ਉਦੋਂ ਵੀ ਤੇਰੇ ਹੀ ਸੀ, ਤੇ ਅੱਜ ਚਮਕੌਰ 'ਚ ਵੀ ਤੇਰੇ ਹੀ। ਅੱਜ ਨਹੀਂ ਕਹਿੰਦਾ ਵੀ ਉਰੇ ਆ ਜਾਓ, ਕਹਿੰਦੀ ਵੇ ਪਿੰਡਾ ਅੱਗੇ ਵੇ ਕੁੱਤਾ ਪਿੱਛੇ, ਇੱਥੇ ਉਹ ਨਹੀਂ ਹੈ। ਇਹ ਮਰਦ ਗੰਮੜੇ ਦਾ ਇਤਿਹਾਸ ਹੈ। ਬਾਦਸ਼ਾਹ ਕਹਿੰਦੇ ਪਹਿਲਾਂ ਵੀ ਤੇਰੇ ਸੀ, ਅੱਜ ਵੀ ਤੇਰੇ ਆ, ਰਹੇਂਗੇ ਤੇਰੇ ਦਾਤਾ। ਦੁਨੀਆ ਕਥਾ ਗਾਉਂਦੀ ਰਹੂਗੀ, ਅਕਾਲ ਦਾ ਹੁਕਮ ਪੂਰਾ ਕਰਨ ਚ ਬੱਚੇ ਕਟਾਏ, ਸ਼ਹੀਦ ਕਰਾਏ ਆ ਸਾਹਿਬਜ਼ਾਦੇ। ਜਿਸ ਹਾਲ ਮੇ ਰੱਖੇ ਤੂੰ ਵਹੀ ਹਾਲ ਹੈ ਅੱਛਾ, ਜੁਜ ਸ਼ੁਕਰ ਕੇ ਆਨੇ ਕਾ ਜਵਾਂ ਪਰ ਨਹੀਂ ਸ਼ਿਕਵਾ। ਸਾਹਿਬ ਕਹਿੰਦੇ ਅਕਾਲ ਪੁਰਖ ਜਿਹੜੇ ਹਾਲ 'ਚ ਮੈਨੂੰ ਤੂੰ ਰੱਖੇ ਨਾ, ਬਸ ਮੈਨੂੰ ਉਹ ਚੰਗਾ ਲੱਗਦਾ ਹੈ। ਵਹੀ ਹਾਲ ਹੈ ਅੱਛਾ। ਮਹਾਰਾਜ ਜਿਹੜੇ ਹਾਲ 'ਚ ਤੂੰ ਰੱਖਦਾ ਨਾ, ਹਾਲ ਹੁੰਦਾ ਵਰਤਮਾਨ, ਪ੍ਰੈਜ਼ੈਂਟ, ਇਸ ਵੇਲੇ ਮੈਂ ਕਿੱਥੇ ਹਾਂ, ਮੇਰੀ ਪੋਜੀਸ਼ਨ ਕੀ ਆ, ਮੇਰੀ ਸਿਚੁਏਸ਼ਨ ਕੀ ਆ, ਤਾਂ ਉਹਦੇ 'ਚ ਰਾਜੀ ਰਹਿਣਾ ਵੀ ਮੈਂ ਰਾਜੀ ਹਾਂ, ਬਾਦਸ਼ਾਹ ਭਲਾ ਮੇਰਾ ਇਹਦੇ 'ਚ। ਕਲਗੀਧਰ ਕਹਿੰਦੇ ਜਿਹੜੇ ਹਾਲ 'ਚ ਤੂੰ ਰੱਖਦਾ ਹੈ ਨਾ, ਤੇ ਇਹਨੂੰ ਆਸਾ ਦੀ ਵਾਰ 'ਚ ਕਿਹਾ, ਜਿਉ ਭਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ ਰਾਮ ਰਾਜੇ, ਹਮ ਭੂਲ ਵਿਗਾੜੈ ਦਿਨ ਰਾਤ, ਹਰ ਲਾਜ ਰਖਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ। ਜਨ ਨਾਨਕ ਦਾਸ ਹਰ ਕੰਡਿਆ, ਹਰ ਪੈਜ ਰਖਾਏ। ਬਸ ਅਰਦਾਸ ਇਹ ਹੋਈ ਆ ਵੀ ਆਹ ਤੇਰੀ ਬਾਣੀ ਤੇ ਬਾਣਾ, ਇਹਦੀ ਪੈਜ ਰੱਖ ਲੈ, ਇਹ ਦੁਨੀਆ ਤੇ ਦਿਨੋਂ ਦਿਨ ਚਮਕਦਾ ਹੀ ਜਾਵੇ, ਇਹਦੀ ਪੈਜ ਰੱਖਣੀ। ਇਉਂ ਜੋਦੜੀ ਕਰ ਰਹੇ ਆ ਸਾਡੇ ਦਸ਼ਮੇਸ਼ ਪਿਤਾ ਸਿੰਘ ਸਾਹਿਬ। ਤੇ ਹੁਣ ਸਿੰਘਾਂ ਦਾ ਹਾਲ ਦੱਸਦੇ ਆ, ਜਿਹੜੇ ਅੱਠ ਮਹੀਨਿਆਂ ਦੇ ਘੇਰੇ ਚੋਂ ਨਿਕਲੇ ਆ, ਲੜਦੇ ਭੜਦੇ ਨਦੀ ਪਾਰ ਕਰਕੇ ਆਏ ਆ, ਤੇ ਹੁਣ ਉਹ ਸਾਹਮਣੇ ਗੜ੍ਹੀ ਸਾਹਿਬ 'ਚ ਸੁੱਤੇ ਪਏ, ਆਰਾਮ ਫਰਮਾਉਂਦੀਆਂ ਸਰਕਾਰਾਂ। ਲੇਟੇ ਹੁਏ ਹੈਂ ਖਾਲਸਾ ਜੀ ਆਜ ਜ਼ਮੀਂ ਪਰ, ਕਿਸ ਤਰ੍ਹਾਂ ਸੇ ਚੈਨ ਆਏ ਹਮੇਸ਼ਾ ਨਸ਼ੀਂ ਪਰ।
ਇਹੋ ਜਿਹਾ ਪਾਤਸ਼ਾਹ ਨਹੀਂ ਲੱਭਣਾ। ਉੱਠ ਕੇ ਆ ਗਏ ਬਾਹਰ ਆਸਣ ਤੋਂ। ਜਦੋਂ ਸਿੰਘਾਂ ਬਾਰੇ ਦੇਖਿਆ ਵੀ ਧਰਤੀ ਤੇ ਪਏ ਨੇ, ਕੰਬਲ ਵਿਛਾਈ ਪਏ ਆ, ਘੋੜਿਆਂ ਦੇ ਕਾਠੀਆਂ ਦੇ ਸਿਰਹਾਣੇ ਨੇ, ਉੱਠ ਕੇ ਖੜੇ ਹੋ ਗਏ ਆਸਣ ਤੋਂ। ਕਹਿੰਦੇ ਮੈਂ ਨਹੀਂ ਪੈ ਸਕਦਾ। ਲੇਟੇ ਹੁਏ ਹੈ ਖਾਲਸਾ ਜੀ ਆਜ ਜ਼ਮੀਂ ਪਰ। ਕਹਿੰਦਾ ਓਏ ਆ ਮੁਲਕਾਂ ਦੇ ਰਾਜੇ ਮੇਰੇ ਸਿੰਘ ਅੱਜ ਧਰਤੀ ਤੇ ਲੇਟੇ ਹੋਏ ਆ, ਮੈਂ ਤਖਤ ਤੇ ਨਹੀਂ ਸੌ ਸਕਦਾ, ਮੇਰੇ ਨਾਲ ਹੀ ਨੇ, ਕਿਤੇ ਅੱਗੇ ਪਿੱਛੇ ਹੋਏ ਆ। ਤਾਂ ਹੀ ਕਿਹਾ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ। ਮਹਾਰਾਜ ਕਹਿੰਦੇ ਮੈਨੂੰ ਕਲਗੀਧਰ ਬਣਾਉਣ ਵਾਲੇ ਹੀ ਇਹ ਨੇ। ਕਿਸ ਤਰ੍ਹਾਂ ਸੇ ਚੈਨ ਆਏ ਹਮੇਂ ਸ਼ਾਹ ਨਸ਼ੀਂ ਪਰ। ਤੇ ਇਹ ਹੁੰਦੀ ਹੈ ਜਰਨੈਲ ਦੀ ਅਵਸਥਾ। ਕਹਿੰਦਾ ਮੇਰੀ ਫੌਜ ਧਰਤੀ ਤੇ ਲਿਟੀ ਪਈ ਆ, ਮੈਨੂੰ ਤਖਤ ਤੇ ਨੀਂਦ ਕਿਵੇਂ ਆਊਗੀ? ਉੱਠ ਕੇ ਬਾਹਰ ਆ ਗਏ, ਸਿੰਘਾਂ ਦਾ ਪਹਿਰਾ ਦੇਣ ਲੱਗ ਪਏ ਬਾਦਸ਼ਾਹ। ਉੱਠ ਕੇ ਬਾਹਰ ਆ ਗਏ, ਸਿੰਘਾਂ ਦਾ ਪਹਿਰਾ ਦੇਣ ਲੱਗ ਪਏ ਬਾਦਸ਼ਾਹ। ਜੇ ਕਹਿ ਕੇ ਗੁਰੂ ਲਸ਼ਕਰ ਖੁਫਤ ਮੇ ਦਰ ਆਏ, ਪਹਿਰੇ ਬਾਂ ਜਵਾਂ ਊਂਘਤੇ ਅਕਸ਼ਰ ਨਜ਼ਰ ਆਏ। ਆਹ ਬਚਨ ਕਹਿ ਕੇ ਨਾ ਅਕਾਲ ਪੁਰਖ ਨੂੰ ਸਤਿਗੁਰੂ ਸਿੰਘਾਂ ਦੇ ਵਿੱਚ ਆ ਗਏ। ਹੌਲੀ ਹੌਲੀ, ਖੜਕਾ ਨਹੀਂ ਕਰਿਆ ਕਿ ਕਿਤੇ ਮੇਰਾ ਕੋਈ ਸਿੰਘ ਨਾ ਜਾਗ ਪਏ। ਮਹਾਕਾਲ ਰਖਵਾਰ ਹਮਾਰੋ। ਕਹਿੰਦੇ ਕਿਸੇ ਸਿੰਘ ਦੀ ਨੀਂਦ ਨਾ ਟੁੱਟ ਜੇ। ਪੋਲੇ ਪੋਲੇ ਕਦਮਾਂ ਨਾਲ ਪਾਤਸ਼ਾਹ ਸਿੰਘਾਂ 'ਚ ਟਹਿਲ ਰਹੇ ਆ, ਤੇ ਜਿਹੜੇ ਬੇਖੌਫ ਪਿਤਾ ਦੀ ਗੋਦ 'ਚ ਸੁੱਤੇ ਪਏ ਨੇ, ਪਤਾ ਵੀ ਕੱਲ੍ਹ ਨੂੰ ਦਿਨ ਚੜ੍ਹਦਿਆਂ ਜੰਗ ਮਚਾਉਣਾ। ਕਹਿੰਦੇ ਨਾ ਸਤਿਗੁਰੂ ਆਪਣੇ ਲਸ਼ਕਰ ਸਿੰਘਾਂ ਦੇ ਵਿੱਚ ਆ ਗਏ। ਪਹਿਰੇ ਵਾਂ ਜਵਾਂ ਊਂਘਤੇ ਅਕਸਰ ਨਜ਼ਰ ਆਏ। ਤੇ ਜਿਹੜੇ ਪਹਿਰੇ ਤੇ ਖੜੇ ਸੀ ਨਾ, ਉਹ ਵੀ ਊਂਘੀ ਜਾਂਦੇ ਸੀ, ਪਰ ਪਹਿਰਾ ਨਹੀਂ ਛੱਡਿਆ, ਖੜੇ ਉੱਥੇ ਹੀ ਆ ਪਰ ਤੂਲੇ ਲਈ ਜਾਂਦੇ ਆ। ਪਾਤਸ਼ਾਹ ਬੜੇ ਦੱਬੇ ਕਦਮੀ ਆਏ, ਦੇਖਿਆ ਸਿੰਘਾਂ ਨੂੰ। ਜੋ ਹਰ ਜਗ੍ਹਾ ਖਾਮੋਸ਼ ਗਏ ਬੇਖਬਰ ਆਏ, ਸੋਏ ਹੁਏ ਬੱਚੋਂ ਕੇ ਕਰੀ ਜੋ ਬਿਦਰ ਆਏ। ਗੜ੍ਹੀ ਦੇ ਜਿਸ ਜਿਸ ਵੀ ਕੋਨੇ ਤੇ, ਜਿਸ ਜਿਸ ਵੀ ਥਾਂ ਤੇ ਸਿੰਘ ਪਏ ਸੀ ਨਾ, ਸਤਿਗੁਰੂ ਸਾਰਿਆਂ ਕੋਲ ਗਏ, ਸਾਰਿਆਂ ਦਾ ਹਾਲ ਮਾਲੂਮ ਕੀਤਾ, ਕਿਹੜਾ ਜ਼ਖਮੀ ਹੈ, ਕਿਹੜਾ ਫੱਟੜ ਹੈ, ਕਿਹੜਾ ਸੁੱਤਾ, ਕਿਹੜਾ ਜਾਗਦਾ, ਸਭ ਨੂੰ ਵੇਖ ਰਹੇ। ਜੋਗੀ ਜੀ ਕਹਿੰਦੇ ਕਿਵੇਂ? ਕਹਿੰਦੇ ਜਿਵੇਂ ਬੱਚੇ ਸੁੱਤੇ ਪਏ ਹੋਣ ਤੇ ਮਾਂ-ਬਾਪ ਉਹਨਾਂ ਨੂੰ ਦੇਖਣ ਆਉਂਦਾ, ਕੋਈ ਕੱਪੜਾ ਤਾਂ ਨਹੀਂ ਲਹਿ ਗਿਆ, ਕਿਸੇ ਪਾਸਿਓਂ ਲਟਕ ਤਾਂ ਨਹੀਂ ਰਹੇ, ਜਿਵੇਂ ਮਾਂ-ਬਾਪ ਗੌਰ ਕਰਦੇ ਆ।